ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਕਰਜ਼ੇ ਤੋਂ ਵੀਡੀਓ ਤਾਂ ਆਪਾਂ ਪਹਿਲਾਂ ਵੀ ਬਹੁਤ ਪਾਈਆਂ ਨੇ, ਪਰ ਪਤਾ ਨਹੀਂ ਹੁੰਦਾ ਕਿਹੜੀ ਵੀਡੀਓ ਕਿਹੜੇ ਇਨਸਾਨ ਤੇ ਕੰਮ ਕਰ ਜਾਂਦੀ ਹੈ। ਦੇਖੋ, ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਕੋਈ ਵੱਡੀ ਬਿਮਾਰੀ ਹੁੰਦੀ, ਕਈ ਵਾਰੀ ਬੁਖਾਰ ਦੀ ਵੀ ਦਵਾਈ ਨਾਲ ਨਹੀਂ ਆਰਾਮ ਆਉਂਦਾ, ਡਾਕਟਰ ਬਦਲ ਬਦਲ ਕੇ ਆਪਾਂ ਨੂੰ ਦਿੰਦਾ ਤਾਂ ਕਿਤੇ ਜਾ ਕੇ ਆਪਾਂ ਨੂੰ ਫਾਇਦਾ ਹੁੰਦਾ। ਇਹ ਕਈ ਵਾਰ ਦੇਖਿਆ ਨਾ, ਡਾਕਟਰ ਵੀ ਬਦਲਣਾ ਪੈ ਜਾਂਦਾ ਵਾ। ਆਪਾਂ ਕਹਿੰਦੇ ਇਹ ਡਾਕਟਰ ਤੋਂ ਤਾਂ ਆਰਾਮ ਨਹੀਂ ਆਉਂਦਾ ਹੈਗਾ, ਦੂਏ ਕੋਲ ਚੱਲਦੇ ਆ, ਤੀਏ ਕੋਲ ਚੱਲਦੇ ਆ। ਪਰ ਗੱਲ ਕੀ ਆ, ਉਹਨਾਂ ਡਾਕਟਰਾਂ ਨੇ ਡੋ ਡੋਜ਼ ਵਧਾਉਣੀ ਹੁੰਦੀ ਹੈ, ਹੈਂ ਡੋਜ਼ ਵਧਾ ਕੇ ਤੁਹਾਨੂੰ ਦਵਾਈ ਦੇਣੀ ਹੁੰਦੀ ਆ। ਦੇਖੋ, ਜਿਹੜੇ ਟੋਟਕੇ ਨੇ, ਇਹਨਾਂ ਦੀ ਪਾਵਰ ਇੱਕੋ ਜਿਹੀ ਆ ਸਭ ਦੇ ਲਈ। ਮੈਂ ਦੁਸ਼ਮਣ ਲਈ ਵੀ ਉਹੀ ਵੀਡੀਓ ਪਾਉਣੀ ਆ, ਮਿੱਤਰ ਲਈ ਵੀ ਉਹੀ ਪਾਉਣੀ ਆ। ਜੇ ਮੈਂ ਇਹ ਕਹਿ ਕੇ ਵੀਡੀਓ ਪਾਵਾਂ ਬਸ ਮੇਰੇ ਦੁਸ਼ਮਣਾਂ ਨੂੰ ਫਾਇਦਾ ਨਾ ਹੋਵੇ, ਵੀ ਫੇਰ ਤਾਂ ਕਿਸੇ ਨੂੰ ਵੀ ਫਾਇਦਾ ਨਹੀਂ ਹੋਣਾ। ਕੋਈ ਜੇ ਮਨ 'ਚ ਹੀ ਬੇਈਮਾਨੀ ਆ ਵੀ ਮੇਰੇ ਦੁਸ਼ਮਣਾਂ ਦਾ ਫਾਇਦਾ ਨਾ ਹੋਵੇ, ਨਹੀਂ ਵੀ ਜਦੋਂ ਸੱਚ ਦੇ ਰਾਹ ਤੇ ਚੱਲਦੇ ਆ ਤਾਂ ਦੁਸ਼ਮਣ ਵੀ ਮਿੱਤਰ ਨੇ, ਮਿੱਤਰ ਵੀ ਮਿੱਤਰ ਨੇ। ਫੇਰ ਇਹ ਗੱਲ ਛੱਡਣੀ ਪੈਂਦੀ ਆ, ਫੇਰ ਉੱਥੇ ਤੇਰ ਮੇਰ ਨਹੀਂ ਰਹਿੰਦੀ ਹੈਗੀ। ਨਾਲੇ ਇਹ ਕਿਹਦੇ ਪਿਓ ਦੇ ਨੇ? ਇਹ ਮੇਰੇ ਪਿਓ ਦੇ ਨੇ? ਇਹ ਤਾਂ ਰੱਬ ਦੀ ਦਾਤ ਆ, ਇਹ ਤਾਂ ਰੱਬ ਦੀ ਰਹਿਮਤ ਆ, ਇਹ ਤਾਂ ਪ੍ਰਮਾਤਮਾ ਦੀ ਦਾਤ ਆ। ਮੇਰਾ ਕੀ ਹੈ ਇਹਦੇ ਵਿੱਚ? ਮੇਰਾ ਕੋਈ ਰੋਲ ਨਹੀਂ ਹੈਗਾ। ਨਾ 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 ਨਾ। ਗੁਰਬਾਣੀ ਆ, ਸਾਰੇ ਪੜ੍ਹਦੇ ਨੇ ਨਾ, ਕਿਸੇ ਇੱਕ ਦੀ ਹੈ ਨਹੀਂ ਹੈਗੀ। ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਫਕੀਰਾਂ ਨੇ ਬਣਾਈ ਹੈ, ਹੈਂ ਸਾਡੇ ਭਗਤਾਂ ਨੇ ਲਿਖੀ ਹੋਈ ਬਾਣੀ ਹੈ। ਤੇ ਓਕਣੀ ਇਹ ਟੋਟਕੇ ਨੇ, ਇਹ ਕਿਸੇ ਦੇ ਬਾਪ ਦੇ ਨਹੀਂ ਹੈਗੇ, ਨਾ ਮੇਰੇ ਦੇ, ਨਾ ਕਿਸੇ ਹੋਰ ਦੇ। ਇਹ ਸਭ ਦੇ ਸਾਂਝੇ ਨੇ, ਇਹ ਗ੍ਰੰਥਾਂ ਦੇ ਵਿੱਚ ਦਰਜ ਨੇ। ਹਾਂ, ਇੱਕ ਗੱਲ ਜ਼ਰੂਰ ਆ, ਰਫਲ ਗੋਲੀ ਦੇ ਵਿੱਚ ਪਾਈ ਹੀ ਚੱਲਦੀ ਆ, ਮਾਰ ਕਰਦੀ ਆ। ਓਨਾ ਚਿਰ ਗੋਲੀ ਜਿੱਥੇ ਮਰਜ਼ੀ ਸਿੱਟੀ ਜਾਏ, ਬਿਨਾਂ ਰਫਲ ਤੇ ਕਦੇ ਵੀ ਅਸਰ ਨਹੀਂ ਕਰਦੀ, ਮੈਂ ਦਾਅਵੇ ਨਾਲ ਕਹਿੰਦੀ ਹਾਂ। ਜਦੋਂ ਰਫਲ 'ਚ ਪੈ ਗਈ, ਪਿਸਤੌਲ 'ਚ ਪੈ ਗਈ, ਉਹਦਾ ਖੜਾਕਾ ਵੀ ਹੁੰਦਾ ਤੇ ਬੰਦੇ ਨੂੰ ਮਾਰਦੀ ਵੀ ਹੈ। ਮਤਲਬ ਕਿ ਇਹ ਮਾਰਦੇ ਨਹੀਂ ਹੈਗੇ ਟੋਟਕੇ, ਇਹ ਜਿਉਂਦੇ ਨੇ, ਜਿਉਂਦੇ ਰੱਖਦੇ ਨੇ ਬੰਦੇ ਨੂੰ। ਇਹ ਮਰਦੇ ਮਰਦਿਆਂ ਨੂੰ ਵੀ ਬਚਾਉਂਦੇ ਨੇ। ਇੱਕ ਮੈਂ ਮੇਰੇ ਕੋਲ ਇਹੋ ਜਿਹੇ ਵੀ ਮੈਸੇਜ ਆਉਂਦੇ ਨੇ, ਹੁਣ ਆਪਾਂ ਨਾਂ ਨਹੀਂ ਲੈਣਾ, ਚੱਲ ਨਾਂ ਨੂੰ ਕੋਈ ਵੱਡੀ ਗੱਲ ਨਹੀਂ। ਇੱਕ ਲੜਕੀ ਆ ਆਪਣੇ ਬਘੌਰ ਪਿੰਡ ਤੋਂ ਵਿਚਾਰੀ, ਉਹਦੀ ਸੱਸ ਮੰਜੇ 'ਤੇ ਪਈ ਸੀ। ਦੇਖੋ, ਉਹ ਵਿਚਾਰੀ ਅੱਗੇ ਨਾਲੋਂ ਬਹੁਤ ਫਰਕ ਆ, ਅਤੇ ਉਹਨਾਂ ਦੇ ਘਰ ਦੀ ਕੋਈ ਪਰੇਸ਼ਾਨੀ ਵੀ ਸੀ, ਉਹ ਵੀ ਬਹੁਤ ਫਰਕ ਆ। ਅਤੇ ਐਵੇਂ ਦੇਖਿਆ ਕਈਆਂ ਨੂੰ, ਮਤਲਬ ਮੈਂ ਢੂਹੀ ਦੁਖਦੀ ਸੀ, ਉਹ ਬਾਰਾਂ ਤੇਰਾਂ ਸਾਲ ਦੀ, ਉਹਨੂੰ ਆਰਾਮ ਆਇਆ। ਬਿਮਾਰੀਆਂ ਨੂੰ ਵੀ ਆਰਾਮ ਆਉਂਦਾ, ਇਹ ਨਹੀਂ ਵੀ ਇਕੱਲੀ ਗਰੀਬੀ ਨੂੰ ਆਰਾਮ ਆਉਂਦਾ ਵਾ।
ਪਤੀ ਪਤਨੀ ਦੇ ਸੰਬੰਧ ਵੀ ਅੱਛੇ ਬਣਦੇ ਨੇ। ਪਰ ਇਹ ਨਹੀਂ ਪਤਾ ਲੱਗਦਾ ਕਿਹੜੀ ਵੀਡੀਓ ਕਿਹੜੇ ਇਨਸਾਨ ਤੇ ਕੰਮ ਕਰ ਜਾਂਦੀ। ਉਹੀ ਮੈਂ ਕਹਿੰਦੀ ਨਾ, ਪਤਾ ਨਹੀਂ ਕਿਹੜੀ ਦਵਾਈ ਕਿਹੜੇ ਇਨਸਾਨ ਤੇ ਕੰਮ ਕਰ। ਦੇਸੀ ਵੈਦ ਕੋਲ ਵੀ ਜੇ ਦਵਾਈ ਲੈਣ ਜਾਂਦੇ ਨਾ, ਉਹਦੇ ਕੋਲ ਵੀ ਘੱਟੋ ਘੱਟ ਪੰਜ ਛੇ ਹਜ਼ਾਰ ਦਵਾਈ ਬਣਾ ਕੇ ਰੱਖੀ ਹੁੰਦੀ ਹੈ। ਉਹ ਵੀ ਵਾਰ-ਵਾਰ ਇਸਤੇਮਾਲ ਐਕਸਪੀਰੀਅੰਸ ਕਰ ਕਰ ਦੇਖਦਾ ਕਿਹੜੀ ਦਵਾਈ ਕਿਹੜੇ ਇਨਸਾਨ ਤੇ ਚੱਲੂਗੀ। ਇਹਨੇ ਕੰਮ ਨਹੀਂ ਕੀਤਾ, ਉਹ ਹੋਰ ਵਿੱਚ ਮਿਲਾਉਂਦਾ, ਫਿਰ ਹੋਰ ਮਿਲਾਉਂਦਾ। ਬਈ ਦੇਖੋ, ਮੈਂ ਵੀਡੀਓ ਪਾਉਣੀ ਆ, ਮੈਂ ਤਾਂ ਕਹਿੰਦੀ ਹਾਂ ਸਾਰੀਆਂ ਵੀਡੀਓ ਤੁਹਾਡੇ ਤੇ ਸਾਰੀਆਂ ਹੀ ਕੰਮ ਕਰਨ ਹੈ। ਚਲੋ ਜੀ, ਆਪਾਂ ਮੁੱਦੇ ਤੇ ਆਉਣੇ, ਤਾਂ ਹਾਸਾ ਮਜ਼ਾਕ ਦੀਆਂ ਗੱਲਾਂ ਨੇ, ਪਰ ਜੇ ਮੈਂ ਇੰਨਾ ਕੁ ਨਾ ਸਮਝਾਵਾਂ, ਦੇਖੋ ਵੀ ਸਮਝਾਉਣਾ ਤਾਂ ਪੈਂਦਾ ਹੀ ਆ, ਹੈ ਕਿ ਨਹੀਂ? ਜੇ ਮੈਂ ਦੱਸੂ ਇਹਨੇ ਤੁਹਾਨੂੰ ਕਿਵੇਂ ਪਤਾ ਲੱਗੂ ਵੀ ਵੀਡੀਓ ਅਸਰ ਕਿਵੇਂ ਕਰਦੀ ਹੈ ਇਨਸਾਨ ਤੇ? ਪਹਿਲੀ ਤਾਂ ਗੱਲ, ਜਿਨ੍ਹਾਂ ਤੇ ਅਸਰ ਨਹੀਂ ਕਰਨਾ ਹੁੰਦਾ ਵੀਡੀਓ ਨੇ, ਉਹਨਾਂ ਨੂੰ ਸੁਣਾਈ ਨਹੀਂ ਦਿੰਦਾ, ਉਹਨਾਂ ਨੂੰ ਗਲਤ ਸੁਣਾਈ ਦਊਗਾ। ਜਿਨ੍ਹਾਂ ਤੇ ਉੱਤੇ ਵੀਡੀਓ ਨੇ ਅਸਰ ਕਰਨਾ ਹੁੰਦਾ, ਦੇਖੋ ਇੱਕ ਤਜਰਬਾ, ਜਿੰਨੀ ਵਾਰ ਤੁਸੀਂ ਵੀਡੀਓ ਸੁਣੋਗੇ ਤੁਹਾਨੂੰ ਵਿੱਚੋਂ ਕੁਝ ਨਾ ਕੁਝ ਨਵਾਂ ਮਿਲੂਗਾ। ਮੈਂ ਫੇਰ ਦੁਬਾਰਾ ਕਹਿੰਦੀ ਆ, ਜਿੰਨੀ ਵਾਰੀ ਤੁਸੀਂ ਵੀਡੀਓ ਸੁਣੋਗੇ ਤੁਹਾਨੂੰ ਉਹਦੇ ਵਿੱਚ ਇੱਕ ਚਮਕ, ਵਾਰ-ਵਾਰ ਇੱਕ ਚੀਜ਼ ਖਿੱਚ ਪਾਊਗੀ ਵੀ ਹਾਂ ਹੋਰ ਸੁਣਾ, ਹੋਰ ਸੁਣਾ, ਜਾਂ ਫਿਰ ਤੁਹਾਨੂੰ ਉਹਦੇ ਵਿੱਚ ਇੱਕ ਇਹ ਮਹਿਕ ਸਮਝ ਲਓ ਵੀ ਆਉਣੀ ਸ਼ੁਰੂ ਹੋਊਗੀ ਵੀ ਕੋਈ ਚੀਜ਼ ਹੈ ਜਿਹੜੀ ਖਿੱਚ ਰਹੀ ਹੈ ਸਾਨੂੰ। ਹੁਣ ਤੁਸੀਂ ਕੀ ਕਰਨਾ, ਜਿੰਨਾ ਮਰਜ਼ੀ ਕਰਜ਼ਾ ਹੋਵੇ, ਗੱਡੀ ਤੇ ਲੋਨ ਕਰਵਾਇਆ ਹੈ, ਘਰ ਤੇ ਲੋਨ ਕਰਵਾਇਆ ਹੈ ਜਾਂ ਜ਼ਮੀਨ ਤੇ ਕਰਜ਼ਾ ਲਿਆ ਹੈ, ਤੁਹਾਡਾ ਕਰਜ਼ਾ ਲਹਿਣਾ ਸ਼ੁਰੂ ਹੋ ਜਾਊਗਾ। ਕਿ ਬਿਮਾਰੀ ਵਾਲੇ ਪਾਸੇ ਜਿਹੜੇ ਪੈਸੇ ਜਾਂਦੇ ਨੇ ਨਜਾਇਜ਼ ਪਾਸੇ, ਉਹ ਬੰਦ ਹੋ ਜਾਣਗੇ, ਇਨਕਮ ਵਧਣੀ ਸ਼ੁਰੂ ਹੋ ਜਾਊਗੀ। ਕਰਨਾ ਕੀ ਆ, ਤੁਸੀਂ ਗੇਂਦੇ ਦੇ ਫੁੱਲਾਂ ਦੀ ਇੱਕ ਮਾਲਾ ਤਿਆਰ ਕਰਨੀ, ਜਿਹਨੂੰ ਹਾਰ ਵੀ ਕਹਿ ਦਿੰਦੇ ਨੇ। ਤੁਸੀਂ ਲੈ ਕੇ ਕਿੱਥੇ ਜਾਣਾ ਭਾਈ? ਮੰਗਲਵਾਰ ਵਾਲੇ ਦਿਨ ਹਨੂ ਭਗਵਾਨ ਦੇ ਮੰਦਰ, ਹਨੂ ਮਹਾਰਾਜ ਜੀ ਦੇ ਮੰਦਰ। ਇਹਦੇ ਇਕੱਲੇ ਨਾਲ ਨਹੀਂ, ਹਜੇ ਬਾਕੀ ਵੀਡੀਓ ਰਹਿੰਦੀ ਹੈ, ਭੱਜ ਨਾ ਲਿਓ ਵੀ ਬਸ ਹਾਰ ਤਿਆਰ ਹੋ ਗਿਆ, ਪਾਇਆ ਜੀ ਭੱਜ ਕੇ ਹੁਣ ਹਨੂਮਾਨ ਜੀ ਦੇ ਮੰਦਰ 'ਚ। ਹੁਣ ਇਹਦੇ ਨਾਲ ਤੁਸੀਂ ਕੀ ਕਰਨਾ, ਇੱਕ ਪਿੱਪਲ ਦਾ ਪੱਤਾ ਲੈਣਾ, ਉਹਦੇ ਉੱਤੇ ਲਿਖਣਾ ਜੈ ਸ਼੍ਰੀ ਰਾਮ। ਲਿਖਣਾ ਕਿਹਦੇ ਨਾਲ ਆ ਹੁਣ ਉਹ ਵੀ ਸੁਣ ਲਿਓ, ਹੁਣ ਭੱਜ ਨਾ ਲਿਓ। ਭਾਈ ਲਾਲ ਰੰਗ ਦਾ ਸੰਧੂਰ ਘੋਲਣਾ, ਚਾਹੇ ਤਾਂ ਉਹਨੂੰ ਚੀਚੀ ਕੋਲ ਦੀ ਉਂਗਲੀ ਨਾਲ ਲਿਖ ਲਿਓ, ਜਿਹੜੀ ਇਹ ਚੀਚੀ ਕੋਲ ਦੀ ਉਂਗਲੀ ਹੁੰਦੀ ਹੈ ਜਿਹਨੂੰ ਅਨਾਮਿਕਾ ਉਂਗਲੀ ਕਹਿੰਦੇ ਨੇ, ਨਹੀਂ ਫਿਰ ਜਿਹੜਾ ਸੀਖਾਂ ਦੀ ਡੱਬੀ ਦਾ, ਜਿਹੜੀ ਸੀਖਾਂ ਦੀ ਮਾਚਸ ਦੇ ਵਿੱਚ ਸੀਖ ਹੁੰਦੀ ਆ, ਉਹਦੇ ਨਾਲ ਲਿਖ ਲਿਓ। ਹੂੰ ਗਾੜਾ ਜਿਹਾ ਘੋਲ ਕਰ ਲਿਓ। ਫਿਰ ਉਸ ਪਿੱਪਲ ਦੇ ਪੱਤੇ ਨੂੰ ਐਂ ਹੱਥ 'ਚ ਲੈਣਾ, ਇਹ ਕਹਿਣਾ ਮੇਰਾ ਸਾਰਾ ਕਰਜ਼ਾ ਲਹਿ ਗਿਆ, ਮੇਰਾ ਸਾਰਾ ਕਰਜ਼ਾ ਲਹਿ ਗਿਆ, ਮੇਰਾ ਸਾਰਾ ਲੋਨ ਲਹਿ ਗਿਆ, ਮੈਂ ਲੋਨ ਫ੍ਰੀ ਹੋ ਗਿਆ। ਅੱਖਾਂ ਬੰਦ ਕਰਕੇ ਕਹਿਣਾ।
ਉਹ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਜਿਹੜਾ ਤੁਹਾਡੇ ਕੋਲ ਘੋਲ ਤਿਆਰ ਕੀਤਾ ਹੋਇਆ, ਜਿਹਦੇ ਨਾਲ ਤੁਸੀਂ ਹੁਣ ਜੈ ਸ਼੍ਰੀ ਰਾਮ ਲਿਖਿਆ, ਜੈ ਸ਼੍ਰੀ ਰਾਮ ਤੋਂ ਬਾਅਦ ਸੌਰੀ ਮਾਫ ਕਰਨਾ, ਉਹਦੇ ਨੀਚੇ ਆਪਦਾ ਨਾਮ ਲਿਖਣਾ, ਜੋ ਵੀ ਤੁਹਾਡਾ ਨਾਮ ਆ, ਤੁਸੀਂ ਆਪਦਾ ਨਾਮ ਲਿਖਣਾ, ਜੋ ਵੀ ਤੁਹਾਡਾ ਨਾਮ ਆ। ਪਿੱਪਲ ਦੇ ਪੱਤੇ ਉੱਤੇ ਜੈ ਸ਼੍ਰੀ ਰਾਮ ਲਾਲ ਰੰਗ ਦੇ ਸੰਧੂਰ ਨਾਲ ਲਿਖ ਕੇ ਉਹ ਤੋਂ ਬਾਅਦ ਤੁਸੀਂ ਥੱਲੇ ਆਪਦਾ ਨਾਮ ਲਿਖਣਾ। ਫਿਰ ਪੱਤੇ ਨੂੰ ਇਸ ਤਰ੍ਹਾਂ ਹੱਥ 'ਚ ਫੜ ਲੈਣਾ, ਫੜ ਕੇ ਇਹ ਕਹਿਣਾ, ਮੇਰੇ ਸਿਰ ਤੋਂ ਸਾਰਾ ਕਰਜ਼ਾ ਲਹਿ ਗਿਆ, ਮੇਰੀ ਗੱਡੀ ਦਾ ਲੋਨ ਲਹਿ ਗਿਆ, ਮੇਰੇ ਘਰ ਤੋਂ ਜਿਹੜਾ ਲੋਨ ਲਿਆ ਸੀ ਉਹ ਉਹ ਲਹਿ ਗਿਆ ਸਾਰਾ। ਇਸ ਤਰ੍ਹਾਂ ਕਰਨਾ। ਕਰਨਾ ਕਿੰਨੇ ਮੰਗਲਵਾਰ ਆ? ਗਿਆਰਾਂ ਮੰਗਲਵਾਰ ਕਰਨਾ, ਨਾਗਾ ਪਾਉਣਾ ਨਹੀਂ। ਨੌ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਭਗਵਾਨ ਹਨੂਮਾਨ ਜੀ ਦੇ ਮੰਦਿਰ ਜਾਣਾ ਵਾ। ਹੁਣ ਤੁਸੀਂ ਉੱਥੇ ਜਾ ਕੇ ਕੀ ਕਰਨਾ? ਇੱਕ ਮਾਚਸ ਦਾ ਬੰਡਲ ਲੈਣਾ, ਇੱਕ ਮਾਚਸ ਦੀ ਤੀਲੀ ਡੱਬੀ ਨਹੀਂ ਲੈਣੀ ਹੈਗੀ, ਸਿੰਗਲ ਡੱਬੀ ਨਹੀਂ ਲੈਣੀ, ਬੰਡਲ ਮਿਲਦਾ ਮਾਚਸ ਦਾ, ਐਡਾ ਵੱਡਾ ਬੰਡਲ ਹੁੰਦਾ ਜਿਹਦੇ ਵਿੱਚ ਕਾਫੀ ਮਾਚਸਾਂ ਹੁੰਦੀਆਂ ਨੇ, ਉਹ ਲੈਣਾ ਵਾ। ਹੁਣ ਤੁਸੀਂ ਇਹ ਸਾਰਾ ਸਮਾਨ ਇਕੱਠਾ ਕਰ ਲਿਆ, ਹੁਣ ਇਹਦੇ ਨਾਲ ਤੁਸੀਂ ਇੱਕ ਪੀਲਾ ਪ੍ਰਸ਼ਾਦ ਲੈਣਾ ਬੂੰਦੀ ਦਾ। ਇਹ ਸਾਰਾ ਸਮਾਨ ਤੁਸੀਂ ਹੁਣ ਕਿੱਥੇ ਲੈ ਕੇ ਜਾਣਾ? ਭਗਵਾਨ ਹਨੂਮਾਨ ਜੀ ਦੇ ਮੰਦਿਰ ਵਿੱਚ। ਜਿਹੜੀ ਮਾਲਾ ਤਿਆਰ ਕੀਤੀ ਹੈ ਫੁੱਲਾਂ ਦੀ, ਉਹ ਭਗਵਾਨ ਹਨੂਮਾਨ ਜੀ ਦੇ ਚਾਹੇ ਗਲ 'ਚ ਪਾ ਦਿਓ, ਨਹੀਂ ਫਿਰ ਬਾਂਹ 'ਚ ਪਾ ਦਿਓ, ਬਾਂਹ ਨਾਲ ਲਮਕਾ ਦਿਓ। ਹੁਣ ਤੁਸੀਂ ਬਸਤਰ ਕਾਹਦਾ ਪਹਿਨਾਉਣਾ? ਜਿਹੜਾ ਸੰਧੂਰ ਤਿਆਰ ਕੀਤਾ ਉਹਦਾ ਸਾਰਾ ਸ਼ਿਵ ਭਗਵਾਨ ਨੂੰ ਲੇਪ ਕਰ ਦੇਣਾ, ਜਿਹੜਾ ਤੁਹਾਡੇ ਕੋਲੇ ਬਚਿਆ ਹੋਇਆ। ਬੂੰਦੀ ਦਾ ਜਿਹੜਾ ਪੀਲਾ ਪ੍ਰਸ਼ਾਦ ਆ ਉਹ ਤੁਸੀਂ ਚੜਾਉਣਾ। ਜਿਹੜਾ ਮਾਚਸ ਦੀ ਡੱਬੀਆਂ ਦਾ ਤੁਸੀਂ ਬੰਡਲ ਲਿਆ, ਇਹ ਸਾਰਾ ਉੱਥੇ ਰੱਖਿਆ ਹੋਣਾ, ਇੱਕ ਉੱਥੇ ਜੋਤ ਲਾਏ ਹੋਣੀ ਤੇਲ ਦੀ। ਇੰਨਾ ਕੰਮ ਕਰਨਾ ਗਿਆਰਾਂ ਮੰਗਲਵਾਰ। ਫੇਰ ਮੈਂ ਕਹਿੰਦੀ ਹਾਂ ਭੁੱਲ ਨਾ ਜਾਇਓ, ਗਿਆਰਾਂ ਮੰਗਲਵਾਰ। ਦੇਖਿਓ ਕਰਜ਼ਾ ਲਹਿਣਾ ਸ਼ੁਰੂ ਹੋ ਜੂ। ਕੋਈ ਇਹੋ ਜਿਹਾ ਤਾਂ ਮੇਰੇ ਕੋਲੇ ਟੀਕਾ ਨਹੀਂ ਵੀ ਜਿਹੜਾ ਤੁਹਾਡੇ ਲਾ ਦਾਂ, ਮੈਂ ਵੀਡੀਓ ਪਾਤੀ ਤੇ ਵੀ ਤੁਹਾਡਾ ਕਰਜ਼ਾ ਲਹਿ ਜੂ। ਦੇਖੋ ਉਦਮ ਕਰਨਾ ਤੁਸੀਂ, ਜਿੰਨਾ ਤੁਸੀਂ ਸਰਧਾ ਭਾਵਨਾ ਨਾਲ ਕਰੋਗੇ ਉਨਾ ਹੀ ਤੁਹਾਨੂੰ ਫਲ ਮਿਲੂਗਾ। ਅੱਕਿਆ ਨਾ ਕਰੋ, ਵੀਡੀਓ ਵੱਡੀ ਹੋ ਗਈ ਜੀ। ਜਦੋਂ ਤੁਸੀਂ ਅੱਕ ਜਾਂਦੇ ਹੋ ਨਾ, ਉਹਦੇ ਵਿੱਚ ਵੀ ਬਹੁਤ ਵੱਡੀ ਇੱਕ ਤੁਸੀਂ ਕੁਰਹਿਤ ਕਰ ਲੈਂਦੇ ਹੋ। ਤੁਸੀਂ ਵੀਡੀਓ ਨੂੰ ਪਿਆਰ ਨਾਲ ਸੁਣਿਆ ਕਰੋ, ਸਰਧਾ ਭਾਵਨਾ ਵਿਸ਼ਵਾਸ ਨਾਲ ਸੁਣਿਆ ਕਰੋ। ਤੇ ਬਾਕੀ ਜਿਹੜਾ ਹੈਗਾ ਵੀਡੀਓ ਦੇ ਵਿੱਚ ਆਪਾਂ ਨੂੰ ਪਤਾ, ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਗਾਇਆ ਕਰੋ। ਜੈ ਸ਼੍ਰੀ ਰਾਮ, ਜੈ ਜੋ ਮਰਜ਼ੀ, ਵਾਹਿਗੁਰੂ ਸਤਨਾਮ, ਅੱਲਾ ਗੋਡ, ਜੋ ਮਰਜ਼ੀ ਲਿਖਿਆ ਕਰੋ, ਹਾਜ਼ਰੀ ਜ਼ਰੂਰ ਲਗਾਇਆ ਕਰੋ। ਲਾਈਕ ਕਰਨਾ ਵੀਡੀਓ ਨੂੰ ਨਾ ਭੁੱਲਿਆ ਕਰੋ, ਕਿ ਲਾਈਕ ਕਰਨਾ ਸਾਡਾ ਇੱਕ ਹੌਸਲਾ ਵਧਾਈ ਹੋ ਜਾਂਦਾ ਵੀ ਸਾਡੀ ਵੀਡੀਓ ਚੰਗੀ ਲੱਗੀ ਮੇਰੇ ਬੇਟੇ ਬੇਟੀਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ। ਮੈਂ ਤਾਂ ਤੁਹਾਡੀ ਸਦਾ ਚੜ੍ਹਦੀ ਕਲਾ ਵੇਖਣਾ ਚਾਹੁੰਦੀ ਹਾਂ ਵੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਵਾਹਿਗੁਰੂ।
ਦੇਖੋ ਜੀ, ਮੈਂ ਇੰਨੀਆਂ ਅਰਦਾਸਾਂ ਬੇਨਤੀਆਂ ਕਰਕੇ ਵੀਡੀਓ ਬਣਾਉਣੀ ਆ, ਮੈਂ ਹਰ ਵਕਤ ਇਹੀ ਕਹਿੰਦੀ ਆ ਵੀ ਮੈਨੂੰ ਹਰ ਪਾਸੇ ਠੰਡੀ ਹਵਾ ਆਵੇ। ਜਿੰਨੇ ਵੀ ਮੇਰੇ ਨਾਲ ਨਵੇਂ ਜੁੜੇ ਨੇ, ਪੁਰਾਣੇ ਜੁੜੇ ਹੋਏ ਨੇ, ਜਾਂ ਜਿਹੜੇ ਵੀਡੀਓ ਵਿਚਾਰੇ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਵੀ ਮਾਲਕ ਸਭ ਦੇ ਉੱਤੇ ਮਿਹਰ ਭਰਿਆ ਆਪਦਾ ਹੱਥ ਰੱਖੇ।